ਕੀ ਨਾਂ ਕੀ ਤੁਹਾਡਾ ਬਾਈ?
ਜਗਤਾਰ ਸਿੰਘ ਮੇਰਾ ਨਾਮ।
ਯਾਰ, ਕੀ ਹੋਇਆ ਕਿ ਸਾਰਾ ਮਤਲਬ ਕੌਣ ਸੀ ਨਾ ਜੀ ਡੈਥ ਹੋਈ ਔਰ ਬਾਕੀ ਦੇ ਜ਼ਖ- ਪਏ ਆ?
ਉਹ ਮੇਰਾ ਛੋਟਾ ਭਰਾ ਸੀਗਾ ਜੀ।
ਜੀ।
ਇੱਕ ਮੇਰੇ ਮੰਮੀ ਹੈ ਤੇ ਇੱਕ ਮੇਰੇ ਡੈਡੀ ਹੈ, ਤੇਰੇ ਦਾਖਲ ਹੈ।
ਕੀ ਹੋਇਆ ਕੀ, ਕਦੋਂ ਪਤਾ ਲੱਗਿਆ ਜੀ ਸਾਰਾ ਕੁਝ?
ਸਾਨੂੰ ਤਾਂ ਬਈ ਇੱਥੇ ਆ ਕੇ ਪਤਾ ਲੱਗਿਆ ਸਾਨੂੰ ਇੱਥੇ। ਘਰੇ ਤਾਂ ਸਾਨੂੰ ਆਏ ਵੀ ਉਲਟੀਆਂ ਲੱਗੀਆਂ ਤੇ ਡਾਕਟਰ ਨੂੰ ਸੱਦ ਲਿਆ, ਉਹ ਕਹਿੰਦਾ ਵੀ ਇਹਨੂੰ ਖਾਣ ਪੀਣ ਹੋ ਗਿਆ ਨਾ। ਹੁਣ ਇੱਥੇ ਆ ਕੇ ਪਤਾ ਲੱਗਿਆ ਸਾਨੂੰ, ਕਹਿੰਦੇ ਵੀ ਜ਼ਹਿਰ ਦਿੱਤਾ ਗਿਆ ਡਾਕਟਰ ਕਹਿੰਦਾ।
ਜਿਹਦੀ ਸ਼ੱਕੀ ਤੇ ਕਿਹਨੇ ਦਿੱਤਾ ਕਿ ਨਹੀਂ ਜੀ?
ਉਹਦੀ ਘਰ ਵਾਲੀ ਨੇ ਦਿੱਤਾ ਜੀ, ਉਹ ਮੰਨ ਪਈ ਆ, ਉਹ ਲੈ ਕੇ ਪਾਸ ਆਈ ਉਹਨੂੰ ਉਹਨਾਂ ਕੋਲੇ ਹੈ ਨਹੀਂ, ਸਾਨੂੰ ਤਾਂ ਮੰਨਦੇ ਕਹੇ ਨਹੀਂ ਵੀ ਮੇਰੇ ਕੋਲ।
ਹਾਂਜੀ ਸਰ, ਸਾਡੇ ਕੋਲ ਨਾ ਗਿਆਰਾਂ ਵਜੇ ਦੇ ਕਰੀਬ ਤਿੰਨ ਪੇਸ਼ੈਂਟ ਲੈ ਕੇ ਆਏ ਸੀ ਪ੍ਰਾਈਵੇਟ ਐਂਬੂਲੈਂਸ ਵਾਲੇ, ਜਸਵਿੰਦਰ ਸਿੰਘ, ਸੁਰਜੀਤ ਕੌਰ ਤੇ ਖੁਸ਼ਮਨਦੀਪ। ਇਹਨਾਂ ਨੇ ਜੋ ਹਿਸਟਰੀ ਦਿੱਤੀ ਹੈ, ਰਾਤ ਨੂੰ ਇਹਨਾਂ ਨੇ ਇਕੱਠਿਆਂ ਨੇ ਤਿੰਨਾਂ ਨੇ ਰੋਟੀ ਖਾਧੀ ਹੈ ਜੀ। ਉਹਨਾਂ ਤੋਂ ਬਾਅਦ ਇਹਨਾਂ ਨੂੰ ਉਲਟੀਆਂ ਤੇ ਲੈਟਰਨ ਵਗੈਰਾ ਸਟਾਰਟ ਹੋ ਗਿਆ ਜੀ ਤੇ ਨਾਲ ਇਹਨਾਂ ਦਾ ਬੇਟਾ ਵੀ ਸੀ, ਚਾਰ ਬੰਦੇ ਸੀਗੇ ਜੀ। ਸਵੇਰ ਇਹ ਦੋ ਵਜੇ ਦੇ ਕਰੀਬ ਸਰਕਾਰੀ ਹਸਪਤਾਲ ਦੇ ਵਿੱਚ ਗਏ ਹੈ ਜੀ। ਉੱਥੇ ਇੱਕ ਇਹਨਾਂ ਦਾ ਜਿਹੜਾ ਹਸਬੈਂਡ ਸੀਗਾ, ਉਹ ਤਾਂ ਬਠਿੰਡੇ ਰੈਫਰ ਕਰਤਾ ਸੀ ਜੀ। ਸੁਣਨ ਚ ਆਇਆ ਕਿ ਉਹਦੀ ਡੈਥ ਹੋ ਗਈ ਹੈ ਜੀ। ਬਾਕੀ ਤਿੰਨ ਪੇਸ਼ੈਂਟ ਸਾਡੇ ਕੋਲ ਲੈ ਕੇ ਆਏ ਹੈ ਜੀ। ਵਿੱਚ ਦੋ ਪੇਸ਼ੈਂਟ ਸੁਰਜੀਤ ਕੌਰ, ਅਹ ਸੁਰਜੀਤ ਸਿੰਘ ਤੇ ਜਸਵਿੰਦਰ ਕੌਰ ਤਾਂ ਸੀਰੀਅਸ ਹੈ ਜੀ।